ਹਾਂਜੀ ਨਹਿਰਾ ਸਾਹਿਬ, ਕੀ ਮਾਮਲਾ ਜਿਹੜਾ ਗਊਸ਼ਾਲਾ 'ਚ ਅੱਠ ਜਿਹੜੇ ਆ ਜਾਨਵਰ?
ਅੱਜ ਮੇਲੀ ਗੇਟ ਜਿਹੜੀ ਗਊਸ਼ਾਲਾ ਹੈ ਸ਼ਿਵ ਜੀ ਦੀ ਮੂਰਤੀ ਦੇ ਪਿੱਛੇ ਬੜੀ ਮੰਦਭਾਗੀ ਘਟਨਾ ਘਟੀ ਹੈ ਜੀ। ਕੋਈ ਉਹਨਾਂ ਨੂੰ ਚਾਰੇ ਦੇ ਵਿੱਚ ਕੋਈ ਚੀਜ਼ ਮਿਲਾ ਕੇ ਦੇ ਗਿਆ ਔਰ ਚੀਜ਼ ਮਿਲਾਉਣ ਦੇਣ ਦੇ ਨਾਲ ਇਸ ਵੇਲੇ ਅੱਠ ਗਾਈਆਂ ਜਿਹੜੀਆਂ ਮਰ ਗਈਆਂ। ਉਧਰੋਂ ਇਲੈਕਸ਼ਨ ਡਿਕਲੇਅਰ ਹੋਇਆ ਕਮੇਟੀ ਦੇ ਔਰ ਕੋਈ ਨਾ ਕੋਈ ਇਹ ਦੇਖ ਲਓ ਕਿੱਦਾਂ ਦਾ ਪੰਗਾ ਪੈ ਗਿਆ। ਸੋ ਪ੍ਰਸ਼ਾਸਨ ਅੱਗੇ ਬੇਨਤੀ ਆ ਕਿ ਇਹਦੀ ਇਨਕੁਆਇਰੀ ਕੀਤੀ ਜਾਵੇ। ਅੱਠ ਡਾਕਟਰ ਉੱਥੇ ਜਿਹੜੀਆਂ ਗਾਈਆਂ ਮਰੀਆਂ, ਡਾਕਟਰ ਉਹਨਾਂ ਦੀ ਬਾਕੀ ਗਾਈਆਂ ਨੂੰ ਬਚਾਉਣ ਦੀ ਜਿਹੜੀ ਹੈਗੀ ਉਹ ਦੇਖ ਰਹੇ ਆ, ਦਵਾਈਆਂ ਦੇ ਰਹੇ ਆ ਔਰ ਆਪਣੀ ਪੂਰੀ ਐਫਰਟ ਲਗਾ ਰਹੇ ਆ। ਸੋ ਮਾਹੌਲ ਗੰਦਾ ਹੋ ਰਿਹਾ ਆ, ਇਲੈਕਸ਼ਨ ਡਿਕਲੇਅਰ ਹੋ ਗਏ ਆ। ਪ੍ਰਸ਼ਾਸਨ ਅੱਗੇ ਬੇਨਤੀ ਆ ਕਿ ਇਦਾਂ ਦੇ ਮਾਹੌਲ ਨੂੰ ਜਿਹੜਾ ਕਾਬੂ ਕਰਨ ਔਰ ਇਹਦੀ ਇਨਕੁਆਇਰੀ ਕਰਕੇ ਜਿਹੜਾ ਵੀ ਵਿਅਕਤੀ ਦੋਸ਼ੀ ਹੈਗਾ ਉਹਨੂੰ ਜਲਦੀ ਤੋਂ ਜਲਦੀ ਨੱਥ ਫੜਨ।
ਕੋਈ ਕੋਈ ਜਾਣਕਾਰੀ ਮਿਲੀ ਕਿ ਕੀ ਮਿਲਾਵਟ ਕੀ?
ਕੁਛ ਨਹੀਂ ਜੀ, ਜਿਹੜਾ ਚਾਰਾ ਉਹਦੇ ਵਿੱਚ ਹੀ ਕੋਈ ਮਿਲਾ ਕੇ ਦੇ ਕੇ ਗਏ ਆ ਜੀ। ਫਿਲਹਾਲ ਅੱਠ ਗਈਆਂ ਜਿਹੜੀਆਂ ਮੌਕੇ ਤੇ ਮਰੀਆਂ ਪਈਆਂ, ਬਾਕੀ ਕੁਝ ਤੜਫਦੀਆਂ ਪਈਆਂ ਤੇ ਡਾਕਟਰ ਉਹਨਾਂ ਦਾ ਇਲਾਜ ਕਰ ਰਹੇ ਆ।
ਨਹਿਰਾ ਸਾਹਿਬ, ਕਿੰਨੀਆਂ ਟੋਟਲ ਗਈਆਂ, ਕੋਈ ਪਤਾ ਲੱਗਾ?
ਅੱਠ ਮਰੀਆਂ ਜੀ।
ਨਹੀਂ ਨਹੀਂ, ਟੋਟਲ ਕਿੰਨੀਆਂ, ਕਿੰਨੇ ਕਿੰਨੇ ਨੂੰ ਦੇ ਕੇ?
ਟੋਟਲ ਗਾਈਆਂ ਕਿੰਨੀਆਂ ਆ?
ਟੋਟਲ ਇੱਥੇ ਗਊਸ਼ਾਲਾ ਦੇ ਵਿੱਚ ਇੱਦਾਂ ਨਹੀਂ ਮੈਨੂੰ ਪਤਾ ਹੀ ਕਿੰਨੀਆਂ ਗਾਈਆਂ, ਲੇਕਿਨ ਇੱਥੇ ਜਿਹੜਾ ਕਾਫੀ ਦੇਰ ਤੋਂ ਇਹ ਗਊਸ਼ਾਲਾ ਚੱਲ ਰਹੀ ਆ, ਰੋਜ਼ ਇੱਥੇ ਸੇਵਾ ਹੋ ਰਹੀ ਆ, ਐਸੀ ਗੱਲ ਨਹੀਂ ਹੈ।
ਕੀ?
ਅੰਦਰ ਸੀਸੀਟੀਵੀ ਕੈਮਰੇ ਵਗੈਰਾ ਲੱਗੇ ਆ?
ਸੀਸੀਟੀਵੀ ਲੱਗੇ ਆ ਜੀ?
ਲੱਗੇ ਆ ਜੀ, ਕੈਮਰੇ ਵੀ ਲੱਗੇ ਆ। ਹੁਣ ਆਏ ਆ ਪੁਲਿਸ ਮੁਲਾਜ਼ਮ ਆਏ ਹੋਏ ਆ, ਸੀਆਈਡੀ ਵਾਲੇ ਆਏ ਹੋਏ ਆ, ਦੇਖੋ ਕੀ ਆਪਣੀ ਆਪਣੀ ਡਿਊਟੀ ਕਰ ਰਹੇ ਆ ਸਾਰੇ।
ਕੀ ਮੈਸੇਜ ਦੇਣਾ ਚਾਹੋਗੇ ਤੁਸੀਂ ਸਾਰੇ ਸ਼ਹਿਰ ਵਾਸੀਆਂ ਨੂੰ?
ਮੈਸੇਜ ਇਹ ਆ ਕਿ ਦੇਖੋ ਜੀ, ਇਹ ਕਮੇਟੀ ਘਰ ਦੇ ਅੱਜ ਹੀ ਡਿਕਲੇਅਰ ਹੋਏ ਆ ਇਲੈਕਸ਼ਨ ਔਰ ਮਾਹੌਲ ਖਰਾਬ ਕਰਨ ਦੇ ਵਿੱਚ ਸਾਰੇ ਲੱਗੇ ਹੋਏ ਆ। ਇਹ ਆਪਾਂ ਨੂੰ ਚਾਹੀਦਾ ਵੀ ਇਹਦੇ ਵਿੱਚ ਜਿਹੜਾ ਪ੍ਰਸ਼ਾਸਨ ਆ ਉਹ ਧਿਆਨ ਦੇਵੇ ਔਰ ਜਿਹੜੇ ਆਪਣੇ ਇਲੈਕਸ਼ਨ ਉਹ ਵੀ ਠੀਕ ਢੰਗ ਦੇ ਨਾਲ ਆਉਣ ਔਰ ਇਹ ਜਿਹੜੀਆਂ ਗਊ ਹੱਤਿਆ ਬੇਜ਼ੁਬਾਨ ਜਾਨਵਰਾਂ ਦੀਆਂ ਹੋਈਆਂ, ਇਹਦੇ ਲਈ ਮੈਂ ਬਹੁਤ ਅਫਸੋਸ ਪ੍ਰਗਟ ਕਰਦਾ ਔਰ ਵਿਸ਼ਵ ਹਿੰਦੂ ਸੰਘ ਦਾ ਮੈਂ ਜ਼ਿਲ੍ਹੇ ਦਾ ਪ੍ਰਧਾਨ ਹੋਣ ਦੇ ਨਾਤੇ ਮੈਂ ਇਹ ਦੁਬਾਰਾ ਫਿਰ ਇਹ ਗੱਲ ਕਰਦਾ ਕਿ ਕਾਰਵਾਈ ਇੱਥੇ ਕੀਤੀ ਜਾਵੇ ਔਰ ਜਲਦ ਤੋਂ ਜਲਦ ਜਿਹੜੇ ਦੋਸ਼ੀਆਂ ਨੂੰ ਫੜਿਆ ਜਾਵੇ।
ਅੱਜ ਫਗਵਾੜਾ ਦੇ ਵਿੱਚ ਰੋੜਿਆਂ ਤਲਾਅ ਜੋ ਗਊ ਮਾਤਾ ਇੱਥੇ ਸਾਡੀਆਂ ਗਊ ਦੁੱਧ ਵਾਸਤੇ ਜੋ ਬਹੁਤ ਵੱਡੀ ਗਊਸ਼ਾਲਾ ਬੜੀ ਪ੍ਰਾਚੀਨ ਆ, ਅੱਜ ਜਿਹੜੇ ਰਾਖਸ਼ਾਂ ਨੇ ਗਊ ਮਾਤਾ ਨੂੰ ਜ਼ਹਿਰ ਦੇ ਕੇ ਅੱਜ ਲਗਾਤਾਰ 2 ਘੰਟੇ ਹੋ ਗਏ, ਪਹਿਲਾਂ 2 ਗਊਆਂ, ਫਿਰ 4, ਹੁਣ 6, 8, 10, 15 ਗਊਆਂ ਮਰ ਚੁੱਕੀਆਂ ਔਰ ਬੜਾ ਜ਼ੁਲਮ ਕੀਤਾ ਜਿਹੜੇ ਰਾਖਸ਼ ਨੇ ਜ਼ੁਲਮ ਕੀਤਾ। ਅਸੀਂ ਪ੍ਰਸ਼ਾਸਨ ਅੱਗੋਂ ਮੰਗ ਕਰਦੇ ਹਾਂ ਔਰ ਸਾਰਾ ਪ੍ਰਸ਼ਾਸਨ ਇੱਥੇ ਜਲਦੀ ਤੋਂ ਜਲਦੀ ਪਹੁੰਚਣਾ ਚਾਹੀਦਾ, ਕਿਉਂਕਿ ਅੱਜ ਜੋ ਗਊ ਮਾਤਾ ਤੜਫ ਰਹੀ ਆ, ਅਸੀਂ ਗਊ ਮਾਤਾ ਦੀ ਰੱਖਿਆ ਕਰਦੇ ਹਾਂ ਔਰ ਜਿਹੜੇ ਰਾਖਸ਼ਾਂ ਨੇ ਐਡਾ ਵੱਡਾ ਅੱਜ ਜੁਰਮ ਕੀਤਾ ਔਰ ਅਸੀਂ ਆਪਣੇ ਵੱਲੋਂ ਇਹ ਨਿੰਦਾ ਕਰਦੇ ਹਾਂ। ਔਰ ਦੇਖੋ ਅੱਜ ਗਊ ਮਾਤਾ ਕਿੱਦਾਂ ਤੜਫ ਰਹੀ ਆ ਔਰ ਜਿਹੜੇ ਰਾਖਸ਼ਾਂ ਨੇ ਕੀਤਾ ਇਹਨਾਂ ਨੂੰ 24 ਘੰਟੇ 'ਚ ਫੜ ਕੇ ਅੰਦਰ ਦਿੱਤਾ ਜਾਵੇ ਔਰ ਜਿਹੜੇ ਰਾਖਸ਼ ਆ ਜਿਨ੍ਹਾਂ ਨੇ ਗਊ ਮਾਤਾ ਨੂੰ ਮਾਰਿਆ, ਅੱਜ ਉਹਨਾਂ ਦੀਆਂ ਬਾਸਿਸ ਕਿੰਨੀ ਇਹਨਾਂ ਨੂੰ ਲੱਗਣੀਆਂ, ਕਿਉਂਕਿ ਗਊ ਮਾਤਾ ਇੱਕ ਐਸੀ ਆ, ਲੋਕ ਸਵੇਰੇ ਉੱਠ ਕੇ ਤੜਕੇ ਇਸ ਗਊਸ਼ਾਲਾ 'ਚ ਆਪਣੀ ਸੇਵਾ ਕਰਦੇ, ਸ਼ਾਮ ਨੂੰ ਦਿਨ ਭਰ ਜੋ ਪ੍ਰਸ਼ਾਦ ਹਰ ਤਰ੍ਹਾਂ ਦਾ ਜਿਹੜਾ ਉਹਨਾਂ ਨੂੰ ਸਵਨ ਕਰਦੇ ਆ ਔਰ ਜਿਹੜੇ ਰਾਖਸ਼ਾਂ ਨੇ ਇਹ ਮਾਰਿਆ। ਔਰ ਮੈਂ ਫਗਵਾੜਾ ਇੱਕ ਐਸਾ ਸ਼ਹਿਰ ਆ, ਪੂਰੇ ਪੰਜਾਬ ਪੂਰੇ ਵਰਲਡ ਦੇ ਵਿੱਚ ਜਿਹੜੀਆਂ ਖਬਰਾਂ ਜਾਣੀਆਂ ਚਾਹੀਦੀਆਂ ਔਰ ਮੀਡੀਆ ਰਾਹੀਂ ਅੱਗੇ ਤੋਂ ਅੱਗੇ ਮੀਡੀਆ ਰਾਹੀਂ ਪਹੁੰਚਾਓ, ਜਿਹੜੇ ਰਾਖਸ਼ ਫੜੇ ਜਾਣ। ਔਰ ਪੰਜਾਬ ਜਿਹੜੀ ਸਰਕਾਰ ਆ ਇੱਥੇ ਫੇਲ ਆ। ਅੱਜ ਦੇਖੋ ਵੀ ਤੁਸੀਂ ਐਡਾ ਵੱਡਾ ਜਿਹੜਾ ਕਾਂਡ ਹੋਇਆ, ਹਾਲੇ ਤੱਕ ਸਾਨੂੰ ਲੱਗਦਾ ਵੀ ਕੈਮਰੇ 'ਚ ਦੇਖ ਕੇ ਇਹਨੂੰ ਜਲਦੀ ਹੀ ਜਿਹੜੀ ਆ ਗਊ ਮਾਤਾ ਦੇ ਜਿਹੜੇ ਰਾਖਸ਼ ਫੜੇ ਜਾਣ ਔਰ ਫਗਵਾੜੇ ਦਾ ਜਿਹੜਾ ਮਾਹੌਲ ਇਹਨੂੰ ਖਰਾਬ ਨਾ ਕੀਤਾ ਜਾਵੇ। ਅਮਨ ਸ਼ਾਂਤੀ ਭਾਈਚਾਰਾ ਅਸੀਂ ਰੱਖਣਾ ਚਾਹੁੰਦੇ ਆ। ਜਿਹੜੇ ਲੋਕ ਇਹ ਚਾਹੁੰਦੇ ਆ ਵੀ ਫਗਵਾੜੇ ਦਾ ਮਾਹੌਲ ਖਰਾਬ ਹੋਵੇ, ਪੰਜਾਬ ਦਾ ਹੋਵੇ, ਅਸੀਂ ਉਹ ਰਾਖਸ਼ਾਂ ਨੂੰ ਇਹ ਦੱਸਣਾ ਚਾਹੁੰਦੇ ਆ ਵੀ ਅਸੀਂ ਸਾਰਾ ਫਗਵਾੜਾ ਇੱਕ ਆ। ਸਾਡੀਆਂ ਭੈਣਾਂ ਅੱਜ ਦੋਸਤ ਵੀਰ ਅੱਖਾਂ ਦੇ ਵਿੱਚ ਆਂਸੂ ਆ ਰਹੇ ਆ। ਜਿੱਦਾਂ ਸਾਡੀ ਗਊ ਮਾਂ ਤੜਫਦੀ ਆ, ਇਦਾਂ ਹੀ ਇਹਨਾਂ ਨੂੰ ਫੜ ਕੇ ਅੰਦਰ ਦਿੱਤਾ ਜਾਵੇ, ਇਹਨਾਂ ਦੇ ਉੱਤੇ ਲਾ ਕੇ ਇਹਨਾਂ ਨੂੰ ਫਾਂਸੀ ਸਜ਼ਾ ਦਿੱਤੀ ਜਾਵੇ। ਤੋ ਮੈਂ ਆਪਣੇ ਵੱਲੋਂ ਮੀਡੀਆ ਰਾਹੀਂ ਇਹੀ ਮੇਰੀ ਬੇਨਤੀ ਹੈ ਵੀ ਅੱਗੇ ਤੋਂ ਅੱਗੇ ਸ਼ੇਅਰ ਕਰੋ ਤਾਂ ਕਿ ਜਿਹੜੇ ਆਮ ਜਿਹੜੀ ਸਾਡੀ ਗਊ ਮਾਤਾ ਦੇ ਜਿੰਨੇ ਭਗਤ ਆ, ਉਹ ਜਲਦੀ ਤੋਂ ਜਲਦੀ ਇਸ ਜਿਹੜੇ ਗਊ ਮਾਤਾ ਦੇ ਰਾਖਸ਼ ਆ ਉਹ ਫੜੇ ਜਾਣ। ਔਰ ਅਸੀਂ ਆਪਣੇ ਵੱਲੋਂ ਸ਼ਹਿਰ ਦੇ ਵਿੱਚ ਬੜੀ ਦੂਰ ਦੂਰ ਤੇਜ਼ੀ ਨਾਲ ਜਿੱਥੇ ਤੱਕ ਖਬਰ ਪੈ ਰਹੀ ਆ, ਸਾਰੀਆਂ ਭੈਣਾਂ ਵੀਰ ਦੋਸਤ ਆ ਰਹੇ ਆ ਔਰ ਪ੍ਰਸ਼ਾਸਨ ਨੂੰ ਜਲਦੀ ਤੋਂ ਜਲਦੀ ਇਸ ਜਿਹੜੇ ਰਾਖਸ਼ਾਂ ਨੂੰ ਲੱਭ ਕੇ ਉਹਨਾਂ ਨੂੰ ਹਵਾਲਾਤ ਦਿੱਤਾ ਜਾਵੇ, FIR ਦਿੱਤੀ ਜਾਵੇ, ਕਿਉਂਕਿ ਇਹ ਇਨਸਾਨ ਤੋਂ ਵੀ ਸਾਡੀ ਗਊ ਮਾਤਾ ਪੂਜਨੀय ਆ ਔਰ ਸਾਡਾ ਹਰ ਵੇਲੇ ਗਊ ਮਾਤਾ ਜਿਹੜੀ ਆ ਉਹਦੀ ਅਸੀਂ ਰੱਖਿਆ ਕਰਦੇ ਆ, ਕਿਉਂਕਿ ਗਊ ਮਾਤਾ ਦਾ ਅਸੀਂ ਦੁੱਧ ਪੀਂਦੇ ਆ। ਸਾਰੇ ਜੋ ਗਊਆਂ ਨਾਲ ਇਸ ਵੇਲੇ ਕਈਆਂ ਦੀ ਸੂਣ ਵਾਲੀਆਂ ਸੀ, ਦੁੱਧ ਦੇਣ ਵਾਲੀਆਂ ਗਊਆਂ ਨਾਲ ਰਾਖਸ਼ਾਂ ਨੇ ਬਹੁਤ ਵੱਡਾ ਇੱਕ ਜ਼ੁਲਮ ਕੀਤਾ।
ਕੀ ਨਾਂ ਜੀ ਆਪਣਾ?
ਮੇਰਾ ਸੰਜੀਵ ਧਾਰਾ ਜੀ।
ਭਾਜੀ, ਕੀ ਮਾਮਲਾ ਜਿਹੜੀਆਂ ਗਊਆਂ ਵਿਚਾਰੀਆਂ 7-8 ਇੱਥੇ ਮਰ ਗਈਆਂ ਕਹਿੰਦੇ?
ਪਤਾ ਨਹੀਂ ਲੱਗਾ, ਕੋਈ ਬੰਦਾ ਇਹਨਾਂ ਨੂੰ ਜ਼ਹਿਰ ਦੇ ਕੇ ਜਾਂ ਕੀ ਕਰ ਗਿਆ। ਦੇਖੋ ਕਿੱਦਾਂ ਦਾ ਪ੍ਰਕੋਪ ਚੱਲ ਰਿਹਾ ਇਹ ਸਮਾਜ ਦੇ ਬੰਦੇ, ਕਿੱਦਾਂ ਦੇ ਬੰਦੇ ਦੁਨੀਆ ਇਹ ਵਿਚਰਦੀ ਪਈ ਆ। ਸਾਡੇ ਵਿੱਚ ਹੀ ਬੈਠੇ ਹੋਏ ਆ ਬੰਦੇ ਬਹਿਰੂਪੀਏ, ਭੇੜੀਏ, ਜਿਹੜੇ ਇੱਦਾਂ ਗਊ ਮਾਤਾ ਨੂੰ ਕੁਛ ਦਈ ਗਏ ਆ, ਜਿਹਨਾਂ ਹੁਣ ਅਸੀਂ ਬਹੁਤ ਮਨ ਵਿਚਲਿਤ ਹੋਇਆ, ਮਨ ਦੁਖੀ ਹੋ ਗਿਆ। ਇਹ ਜਿਹੜਾ ਕਲਯੁਗ ਦਾ ਪ੍ਰਭਾਵ ਪਿਆ ਹੋਇਆ ਹੈ ਲੋਕਾਂ ਨੂੰ, ਬਸ ਕੋਈ ਸ਼ਬਦ ਨਹੀਂ ਹੈ ਮੇਰੇ ਭਾਜੀ।
ਭਾਜੀ, ਕੋਈ CCTV ਲੱਗੇ ਹੋਏ ਅੰਦਰ ਇਹਦੇ ਕੈਮਰੇ?
ਨਹੀਂ ਭਾਜੀ, ਕੋਈ ਅਨਿਲ ਜੀ ਲੱਗੇ ਹੋਏ ਕੋਈ CCTV ਕੈਮਰੇ 'ਚ ਕੁਛ ਪਤਾ ਲੱਗਾ? ਨਹੀਂ ਆ।
ਕਿੰਨੀਆਂ ਕੁ ਗਊਆਂ ਭਾਜੀ ਟੋਟਲ?
7-8 ਹੈਗੇ ਆ ਜੀ ਸਾਡੇ ਗੋਵਸ਼ ਜਿਹੜੇ ਆ ਚਲੇ ਗਏ ਆ। ਬਹੁਤ ਮਨ ਭਰਿਆ ਪਿਆ ਯਾਰ, ਬਹੁਤ ਦੁਖੀ ਗੱਲ ਹੈ।
ਤੇ ਕੋਈ ਡਾਕਟਰ ਵਗੈਰਾ ਦੀ ਟੀਮਾਂ ਕੋਈ ਆਈਆਂ?
ਡਾਕਟਰ ਸਾਹਿਬ ਆਏ ਹੋਏ ਆ, ਜਿਹੜੇ ਜਿਹੜੇ ਬਚਾ ਸਕਦੇ ਉਹਨਾਂ ਨੂੰ ਬਚਾ ਰਹੇ ਆ, ਪਰ ਉਹ ਜ਼ਹਿਰ ਹੀ ਇੰਨਾ ਜ਼ਿਆਦਾ ਆ। ਦੇਖੋ ਕੋਈ ਏਡੀ ਏਡੀ ਗੋਵਸ਼ ਜਿਹੜੇ ਆ ਸੰਭਲ ਨਹੀਂ ਪਾ ਰਹੇ। ਤਿੰਨ ਚਾਰ ਨੂੰ ਹੁਣ ਦੇਖ ਕੇ ਥੋੜਾ ਜਿਹਾ ਰਿਲੀਫ ਜਿਹਾ ਲੱਗਾ, ਪਰ ਪੰਜ ਸੱਤ ਤਾਂ ਖਤਮ ਹੋ ਗਏ।
ਠੀਕ।